ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਤੁਸੀਂ ਆਪਣੇ ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਕਿਵੇਂ ਵਧਾ ਸਕਦੇ ਹੋ, ਆਪਾਂ ਨੂੰ ਕਿਹੜੀਆਂ ਉਹ ਚੀਜ਼ਾਂ ਨੇ ਜਿਹੜੀਆਂ ਖਾਣੀਆਂ ਚਾਹੀਦੀਆਂ ਨੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹ ਹੀ ਡਿਸਕਸ ਕਰਾਂਗੇ। ਔਰ ਅਗਰ ਤੁਹਾਨੂੰ ਵੈਰੀਕੋਜ਼ ਵੇਨਸ ਨੇ ਤਾਂ ਵੀ ਇਹ ਚੀਜ਼ਾਂ ਤੁਹਾਡੇ ਤੇ ਅਸਰ ਕਰਨਗੀਆਂ, ਕਿਉਂਕਿ ਜ਼ਿਆਦਾਤਰ ਦੇਖਿਆ ਜਾਂਦਾ ਹੈ ਆਪਾਂ ਨੂੰ ਡਾਈਟ ਨਹੀਂ ਪਤਾ ਹੁੰਦਾ ਵੀ ਆਪਾਂ ਕਿਹੜੀ ਖਾਣੀ ਹੈ। ਜਦੋਂ ਆਪਣੇ ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਘਟ ਜਾਂਦਾ ਹੈ, ਲੱਤਾਂ ਦੇ ਵਿੱਚ ਸੁੰਨਾਪਣ ਰਹਿੰਦਾ ਹੈ, ਲੱਤਾਂ ਦੇ ਵਿੱਚ ਕਮਜ਼ੋਰੀ ਰਹਿੰਦੀ ਹੈ ਔਰ ਲੱਤਾਂ ਅੱਗੇ ਨਾਲੋਂ ਪਤਲੀਆਂ ਲੱਗਦੀਆਂ ਨੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ। ਪਿਛਲੇ 10 ਸਾਲ ਤੋਂ ਅਸੀਂ ਮੰਡੀ ਮੁੱਲਾਪੁਰ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ 3 ਇੰਸਟਾਗ੍ਰਾਮ ਆਈਡੀਜ਼ ਨੇ, ਸਾਨੂੰ ਉੱਥੇ ਫੋਲੋ ਕਰੋ ਔਰ ਫੇਸਬੁੱਕ ਤੇ ਵੀ ਫੋਲੋ ਕਰੋ ਔਰ YouTube channel ਤੇ ਜਰੂਰ ਸਬਸਕ੍ਰਾਈਬ ਕਰਿਓ। ਸੋ ਸਮੇਂ ਨੂੰ ਬਰਬਾਦ ਨਾ ਕਰਦੇ ਹੋਏ ਸ਼ੁਰੂ ਕਰੀਏ ਅੱਜ ਦੀ ਬਹੁਤ ਹੀ ਖਾਸ ਤੁਹਾਡੇ ਲਈ ਵੀਡੀਓ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਉਹ ਕਿਹੜੀਆਂ 11 ਚੀਜ਼ਾਂ ਨੇ ਜਿਹੜੀਆਂ ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਵਧਾ ਸਕਦੀਆਂ ਨੇ ਔਰ ਵੈਰੀਕੋਜ਼ ਵੇਨਸ ਲਈ ਉਹ ਚੀਜ਼ਾਂ ਕਿਹੜੀਆਂ ਨੇ ਜਿਹੜੀਆਂ ਆਪਾਂ ਨੂੰ ਰੋਜ਼ਾਨਾ ਖਾਣੀਆਂ ਚਾਹੀਦੀਆਂ ਨੇ? ਅੱਜ ਆਪਾਂ ਤੁਹਾਡੇ ਲਈ ਉਹ 11 ਚੀਜ਼ਾਂ ਲੈ ਕੇ ਆਏ ਹਾਂ ਜਿਹੜੀਆਂ ਤੁਹਾਨੂੰ ਰੋਜ਼ਾਨਾ ਖਾਣੀਆਂ ਚਾਹੀਦੀਆਂ ਨੇ, ਜਿਸ ਨਾਲ ਤੁਹਾਡਾ ਖੂਨ ਦਾ ਸੰਚਾਰ ਵਧੇਗਾ ਔਰ ਲੱਤਾਂ ਦੇ ਵਿੱਚ ਤਾਕਤ ਆਏਗੀ। ਸਭ ਤੋਂ ਪਹਿਲੀ ਚੀਜ਼ ਪਾਲਕ, ਸਪਿਨਚ ਜਿਸ ਨੂੰ ਕਿਹਾ ਜਾਂਦਾ ਹੈ। ਇਸ ਦੇ ਵਿੱਚ ਬਹੁਤ ਜ਼ਿਆਦਾ ਮੈਗਨੀਸ਼ੀਅਮ ਹੁੰਦਾ, ਬਹੁਤ ਜ਼ਿਆਦਾ ਪੋਟਾਸ਼ੀਅਮ ਹੁੰਦਾ, ਜਿਹੜਾ ਆਪਣੇ ਸਿਹਤ ਲਈ ਬਹੁਤ ਹੀ ਗੁਣਕਾਰੀ ਹੈ। ਸੋ ਤੁਸੀਂ ਇਸ ਨੂੰ ਸਾਗ ਦੇ ਵਿੱਚ ਪਾਲਕ ਪਾ ਲਓ ਜਾਂ ਕੱਲਾ ਪਾਲਕ ਬਣਾ ਲਓ ਜਾਂ ਕੱਲੀ ਪਾਲਕ ਪਨੀਰ ਬਣਾ ਕੇ ਖਾ ਸਕਦੇ ਹੋ। ਦੂਜੇ ਨੰਬਰ ਤੇ ਅਲਸੀ ਦੇ ਬੀਜ, ਯਾਨੀ ਕਿ ਅਲਸੀ ਦੇ ਬੀਜ ਨੂੰ ਤੁਸੀਂ ਪਾਊਡਰ ਬਣਾ ਲਓ, ਉਸ ਦਾ ਪਾਊਡਰ ਖਾਓ। ਉਸ ਦੇ ਵਿੱਚ ਕੀ ਹੈ, ਤੁਸੀਂ ਇਸ ਨੂੰ ਦੁੱਧ ਦੇ ਵਿੱਚ ਪਾ ਸਕਦੇ ਹੋ, ਕਿਸੇ ਸਬਜ਼ੀ ਦੇ ਵਿੱਚ ਪਾ ਸਕਦੇ ਹੋ। ਇਸ ਦੇ ਵਿੱਚ ਕੀ ਹੁੰਦਾ, ਓਮੇਗਾ 3 ਫੈਟੀ ਐਸਿਡਸ ਹੁੰਦੇ ਨੇ, ਜਿਹੜਾ ਕਿ ਆਪਣੇ ਬਲੱਡ ਪ੍ਰੈਸ਼ਰ ਨੂੰ ਵਧਣ ਨਹੀਂ ਦਿੰਦੇ ਔਰ ਆਪਣੇ ਸਰੀਰ ਦੇ ਅੰਦਰ ਜਿਹੜੀ ਸੋਜ ਆ ਜਾਂਦੀ ਹੈ, ਇਨਫਲੇਮੇਸ਼ਨ ਆ ਜਾਂਦੀ ਹੈ, ਉਸ ਨੂੰ ਵੀ ਇਹ ਘਟਾ ਕੇ ਰੱਖਦੇ ਨੇ ਔਰ ਟ੍ਰਾਈਗਲਿਸਰਾਈਡਸ ਨੂੰ ਵੀ ਇਹ ਘੱਟ ਕਰਕੇ ਰੱਖਦੇ ਨੇ। ਸੋ ਦੂਸਰੇ ਨੰਬਰ ਤੇ ਤੁਹਾਨੂੰ ਅਲਸੀ ਦੇ ਸੀਡਸ ਦਾ ਪਾਊਡਰ ਜਾਂ ਅਲਸੀ ਦੇ ਸੀਡਸ ਤੁਸੀਂ ਜ਼ਰੂਰ ਖਾਓ। ਤੀਜੇ ਨੰਬਰ ਤੇ ਆ ਗਈ ਚੁਕੰਦਰ, ਬੀਟ ਰੂਟ। ਇਹ ਬੜੀ ਗੁਣਕਾਰੀ ਹੁੰਦੀ ਹੈ। ਇਸ ਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ, ਇਸ ਨੂੰ ਤੁਸੀਂ ਸਲਾਦ ਦੇ ਤੌਰ ਤੇ ਖਾ ਸਕਦੇ ਹੋ, ਇਸ ਨੂੰ ਤੁਸੀਂ ਵੈਸੇ ਵੀ ਖਾ ਸਕਦੇ ਹੋ। ਇਸ ਦੇ ਵਿੱਚ ਨਾਈਟ੍ਰਿਕ ਆਕਸਾਈਡ ਹੁੰਦਾ, ਜਿਹੜਾ ਆਪਣਾ ਬਲੱਡ ਪ੍ਰੈਸ਼ਰ ਨੂੰ ਹਮੇਸ਼ਾ ਘੱਟ ਕਰਕੇ ਰੱਖਦਾ ਔਰ ਇਹ ਆਪਣੀ ਵੈਜ਼ੋਡਾਇਲੇਸ਼ਨ ਦੇ ਵਿੱਚ ਕੰਮ ਕਰਦਾ ਹੈ। ਸੋ ਬੀਟ ਰੂਟ ਤੁਸੀਂ ਜ਼ਰੂਰ ਖਾਓ।
ਚੌਥੇ ਨੰਬਰ ਤੇ ਤੁਸੀਂ ਅਗਰ ਨਾਨ ਵੈਜੀਟੇਰੀਅਨ ਹੋ, ਮਾਸਾਹਾਰੀ ਹੋ, ਤਾਂ ਤੁਸੀਂ ਫਿਸ਼ ਖਾ ਸਕਦੇ ਹੋ, ਮੱਛੀ ਖਾ ਸਕਦੇ ਹੋ, ਜਿਸ ਦੇ ਵਿੱਚ ਓਮੇਗਾ 3 ਫੈਟੀ ਐਸਿਡਸ ਹੁੰਦੇ ਨੇ, ਕਿਉਂਕਿ ਉਹੀ ਚੀਜ਼ਾਂ ਆਪਾਂ ਨੂੰ ਅਲਸੀ ਦੇ ਬੀਜ ਵੀ ਮਿਲਦੀਆਂ ਨੇ। ਸੋ ਅਗਰ ਤੁਸੀਂ ਉਹ ਵੈਜੀਟੇਰੀਅਨ ਹੋ ਤਾਂ ਤੁਸੀਂ ਅਲਸੀ ਦੇ ਸੀਡ ਖਾਓ ਔਰ ਅਗਰ ਤੁਸੀਂ ਨਾਨ ਵੈਜੀਟੇਰੀਅਨ ਹੋ ਤਾਂ ਤੁਸੀਂ ਫਿਸ਼ ਖਾ ਸਕਦੇ ਹੋ। ਪੰਜਵੇਂ ਨੰਬਰ ਤੇ ਆ ਗਏ ਸਿਟਰਸ ਫਰੂਟਸ, ਜਿਵੇਂ ਪਾਈਨਐਪਲ ਹੋ ਗਿਆ, ਔਰੇਂਜ ਹੋ ਗਿਆ, ਨਿੰਬੂ ਹੋ ਗਿਆ। ਇਸ ਦੇ ਵਿੱਚ ਕੀ ਹੈ? ਵਿਟਾਮਿਨ ਸੀ ਹੁੰਦਾ। ਸੋ ਆਪਾਂ ਨੂੰ ਸਿਟਰਸ ਫਰੂਟ ਵੀ ਬਹੁਤ ਜ਼ਰੂਰੀ ਨੇ। ਛੇਵੇਂ ਨੰਬਰ ਤੇ ਆ ਗਈ ਹਲਦੀ। ਇੱਕ ਪਾਣੀ ਦਾ ਗਲਾਸ ਸਵੇਰੇ ਲਓ, ਰੋਟੀ ਖਾਣ ਤੋਂ ਪਹਿਲਾਂ ਉਸ ਦੇ ਵਿੱਚ ਇੱਕ ਚੁਟਕੀ ਪਾਣੀ ਦੇ ਵਿੱਚ ਮਿਕਸ ਕਰਕੇ ਪੀਓ, ਉਹ ਵੀ ਤੁਹਾਨੂੰ ਫਾਇਦਾ ਕਰੇਗੀ। ਸੱਤਵੇਂ ਨੰਬਰ ਤੇ ਆ ਗਿਆ ਡਾਰਕ ਚਾਕਲੇਟ। ਤੁਸੀਂ ਚਾਕਲੇਟ ਦੀ ਵਰਤੋਂ ਵੀ ਜ਼ਰੂਰ ਕਰੋ। ਅਗਰ ਤੁਹਾਨੂੰ ਸ਼ੂਗਰ ਹੈ ਤਾਂ ਕਿਰਪਾ ਕਰਕੇ ਚਾਕਲੇਟ ਨਹੀਂ ਖਾਣਾ, ਅਗਰ ਸ਼ੂਗਰ ਨਹੀਂ ਹੈ ਤਾਂ ਤੁਸੀਂ ਚਾਕਲੇਟ ਦੀ ਵਰਤੋਂ ਵੀ ਕਰ ਸਕਦੇ ਹੋ। ਅੱਠਵੇਂ ਨੰਬਰ ਤੇ ਆ ਗਿਆ ਪਾਣੀ। ਪਾਣੀ ਤੁਸੀਂ ਜ਼ਰੂਰ ਪੀਓ, ਘੱਟੋ ਘੱਟ 3 ਤੋਂ 4 ਲੀਟਰ ਦਿਨ ਦਾ ਪਾਣੀ ਹੋਣਾ ਚਾਹੀਦਾ ਹੈ। ਨੌਵੇਂ ਨੰਬਰ ਤੇ ਆ ਗਿਆ ਨਿੰਬੂ ਪਾਣੀ, ਜਿਵੇਂ ਲੈਮਨ ਵਾਟਰ। ਇਸ ਦਾ ਵੀ ਤੁਸੀਂ ਜ਼ਰੂਰ ਇੱਕ ਗਲਾਸ ਪੀਣ ਦੀ ਕੋਸ਼ਿਸ਼ ਕਰੋ, ਇਹ ਵੀ ਤੁਹਾਨੂੰ ਬਹੁਤ ਲਾਹੇਵੰਦ ਹੈ। ਨਿੰਬੂ ਪਾਣੀ ਪੀਣ ਨਾਲ ਵੀ ਤੁਹਾਡੇ ਲੱਤਾਂ ਦੇ ਵਿੱਚ ਖੂਨ ਦਾ ਸੰਚਾਰ ਵੱਧ ਸਕਦਾ ਹੈ। 10ਵੇਂ ਨੰਬਰ ਤੇ ਆ ਗਿਆ ਕੋਕੋਨਟ ਵਾਟਰ। ਕੋਸ਼ਿਸ਼ ਕਰੋ ਹਫਤੇ ਦੇ ਵਿੱਚ 2 ਦਿਨ ਤੁਸੀਂ ਫਰੈਸ਼ ਕੋਕੋਨਟ ਵਾਟਰ, ਨਾਰੀਅਲ ਦਾ ਪਾਣੀ ਜ਼ਰੂਰ ਪੀਓ। ਔਰ 11ਵੇਂ ਨੰਬਰ ਤੇ ਆ ਗਈ ਸੈਰ। ਤੁਸੀਂ ਰੋਜ਼ਾਨਾ 2 ਤੋਂ 3 ਕਿਲੋਮੀਟਰ ਸੈਰ ਕਰੋ। ਅਗਰ ਸੈਰ ਨਹੀਂ ਕਰ ਸਕਦੇ, ਇੱਕ ਕਮਰੇ 'ਚ ਦੋ ਕੁਰਸੀਆਂ ਰੱਖ ਲਓ, ਇੱਕ ਸਾਈਡ ਤੋਂ ਉੱਠੋ, ਦੂਸਰੀ ਸਾਈਡ ਬੈਠੋ। ਇਸ ਤਰ੍ਹਾਂ ਕਰਨ ਨਾਲ ਤੁਹਾਡੀਆਂ ਮਾਸਪੇਸ਼ੀਆਂ ਤਕੜੀਆਂ ਰਹਿਣਗੀਆਂ ਔਰ ਖੂਨ ਦਾ ਸੰਚਾਰ ਚੱਲਦਾ ਰਹੇਗਾ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।